ਅੱਜ ਫਿਲੌਰ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਵਾਲੇ ਟੋਲ ਪਲਾਜ਼ਾ ਦਾ ਰਾਤ ਵਾਲਾ ਸਾਰਾ ਕੈਸ਼ ਬਲੈਰੋ ਗੱਡੀ ਦੇ ਵਿੱਚ ਡਰਾਈਵਰ ਅਨੀਸ਼ ਕੁਮਾਰ ਅਤੇ ਕੈਸ਼ੀਅਰ ਸੁਦਾਗਰ ਫਿਲੌਰ ਦੇ Punjab ਨੈਸ਼ਨਲ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਜਾ ਰਹੇ ਸਨ, ਤਾਂ ਇੰਨੇ ਨੂੰ ਪਿੱਛੋਂ ਆ ਰਹੀ ਬਰੇਜ਼ਾ ਗੱਡੀ ਦੇ ਵਿੱਚ ਪੰਜ ਨੌਜਵਾਨ ਸਵਾਰ ਸਨ। ਉਹਨਾਂ ਦੇ ਵੱਲੋਂ ਬਲੈਰੋ ਗੱਡੀ ਨੂੰ ਟੱਕਰ ਮਾਰੀ ਗਈ ਅਤੇ ਰੋਕ ਕੇ ਡਰਾਈਵਰ ਸਮੇਤ ਮੈਨੇਜਰ ਦੇ ਕੋਲੋਂ 23 ਲੱਖ ਰੁਪਏ ਦਾ ਕੈਸ਼ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਡਰਾਈਵਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਨਾਲ ਉਹਨਾਂ ਦੀ ਹੱਥੋਂ ਪਾਈ ਹੋਈ ਅਤੇ ਹਥਿਆਰਾਂ ਦੀ ਨੋਕ ਤੇ ਉਹਨਾਂ ਨੂੰ ਧਮਕੀ ਦੇ ਕੇ ਲੁੱਟ ਖੋਹ ਕਰਕੇ ਫਰਾਰ ਹੋ ਗਏ ਅਤੇ ਉਹਨਾਂ ਦੇ ਵੱਲੋਂ ਲੁੱਟ ਖੋਹ ਹੋਣ ਤੋਂ ਬਾਅਦ ਤੁਰੰਤ ਫਿਲੌਰ ਦੇ ਐਸਐਚਓ ਹਰਜਿੰਦਰ ਸਿੰਘ ਅਤੇ ਡੀਐਸਪੀ ਜਗਦੀਸ਼ ਕੁਮਾਰ ਨੂੰ ਸੂਚਨਾ ਦਿੱਤੀ ਕਿ ਜੋ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਦੱਸਿਆ ਕਿ ਲੁੱਟ ਖੋਹ ਕਰਨ ਵਾਲੀ ਗੱਡੀ ਫਗਵਾੜੇ ਵਾਲੇ ਪਾਸੇ ਨੂੰ ਗਈ ਆ। ਉੱਥੇ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਨੇ ਕਿਹਾ ਕਿ ਗੱਡੀ ਦਾ ਨੰਬਰ ਪਤਾ ਲੱਗ ਗਿਆ ਹੈ ਤੇ ਲੁੱਟ ਖੋਹ ਕਰਨ ਵਾਲਿਆਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।
अनीश कुमार मेरा नाम है जी। हम टूल से आ रहे थे कैश लेके 23.5 लाख रुपए।
आप ड्राइवर हो?
हाँ जी, मैं ड्राइवर हूँ। सर साथ में बैठे थे, मिस बिहेव करा इन्होंने, उतर के आए। हमने सोचा पता नहीं क्या हो गया कि भाई क्या से परेशान कर रहे हैं। हल्का सा शीशा नीचे उतारा, सर के साथ हाथापाई करी। फिर इन्होंने 1 मिनट से पहले वार किया, गाड़ी पे किया और फिर मेरे को भी मारने की सोच रहे थे। मैंने गाड़ी लॉक कर ली। लॉक करने के बाद है ना, हल्का सा शीशा उतरा था, वो शीशा टेढ़ा करके बैग निकाल लिया और हाथापाई करी और फ्रंट शीशे पे वार किया।
कितना कैश था?
23.5 लाख रुपए बता रहे हैं जी, मेरे को भी नहीं पता इस बात का।
23.5 लाख। उनके पास पिस्टल भी वगैरह था क्या? हथियार था उनके पास?
हथियार तो जी ऐसा वैसा तो ले ही रहे होंगे, जब ऐसी तो बात है ही नहीं।
नहीं।
वो बात भी कर रहे थे, कह रहे थे एक बारी बंदूक निकाल, अल्लाह मैनू सामान चक के दे, मैं हुणे हिसाब करा इन्हां दा।
हाँ हाँ, ठीक है।
हाँ जी, हम यहाँ Punjab नेशनल बैंक में जा रहे थे जी, फिलौर।
कहाँ जा रहे थे लेके?
यहाँ से यू टर्न ले रहा था, राइट राइट लेके लेफ्ट साइड पे बैंक है, वहाँ पे उतारना था।
तो पुलिस वाले आ गए?
पुलिस वाले आए नहीं थे जी, अब तो आगे वो तो आती है जी।
अभी आ गए?
ਮੇਰਾ ਨਾਮ ਪ੍ਰਿੰਸ ਆ ਸਰ।
हाँ
ਇੱਥੇ ਗੱਡੀ ਇੱਕ ਆਈ ਸੀਗੀ ਜੀ ਤੇ ਇੱਕ ਕਾਰ ਮਗਰੋਂ ਆਈ ਆ, ਉਹ ਪਿੱਛੇ ਨਲਕਾ ਲੱਗਾ ਵਾ, ਉੱਥੇ ਉਹਨਾਂ ਨੇ ਗੱਡੀ ਰੋਕੀ ਆ।
हाँ
ਪੰਜ ਜਣੇ ਸੀਗੇ ਕਹਿੰਦੇ, ਉਹ ਮੁੰਡੇ ਮੇਰੇ ਕੋਈ ਯਾਰ ਦੋਸਤ ਖੜੇ ਸੀ, ਉਹਨਾਂ ਨੇ ਮੈਨੂੰ ਦੱਸਿਆ ਵਾ।
हाँ जी।
ਉਹ ਪੰਜ ਜਣੇ ਸੀਗੇ ਤੇ ਇਹਨਾਂ ਤੋਂ ਕੋਈ ਪੈਸੇ ਪੂਸੇ ਦਾ ਬੈਗ ਬੂਕ ਖੋਹ ਕੇ ਲੈ ਕੇ ਗਏ ਆ।
ਇਹ ਗੱਡੀ ਕਿਹੜੀ ਸੀਗੀ?
ਇਹ ਬਲੈਰੋ ਗੱਡੀ ਆ ਜੀ, ਟੂਲ ਟੈਕਸ ਵਾਲਿਆਂ ਦੀ ਗੱਡੀ ਆ ਇਹ।
ਬਲੈਰੋ ਗੱਡੀ। ਟੂਲ ਟੈਕਸ ਵਾਲਿਆਂ ਦੀ ਗੱਡੀ।
ਟੂਲ ਟੈਕਸ ਵਾਲਿਆਂ ਦੀ ਗੱਡੀ ਆ।
ਕਿੰਨੇ ਬੰਦੇ ਸੀ ਉਹ?
ਉਹ ਪੰਜ ਜਣੇ ਸੀਗੇ ਜੀ।
ਪੰਜ ਬੰਦੇ ਸੀ। ਕੀ ਇਹਨਾਂ ਦੇ ਵਿੱਚ ਲੜਾਈ ਝਗੜਾ ਵੀ ਹੋਇਆ?
ਹਾਂਜੀ ਹਾਂਜੀ, ਹੱਥੋਂ ਪਾਈ ਵੀ ਕਹਿੰਦੇ ਥੋੜੀ ਬਹੁਤੀ ਹੋਈ ਆ, ਲੇਕਿਨ ਉੱਥੇ ਕਹਿੰਦੇ ਵੀ ਇਹਦਾ ਬਲੈਰੋ ਵਾਲੇ ਦਾ ਬਚਾਅ ਕਰਨ ਦਾ ਬਹੁਤ ਮੌਕਾ ਸੀਗਾ, ਇਹ ਵੀ ਵਿੱਚ ਵੀ ਮਾਰ ਸਕਦਾ ਸੀਗਾ, ਪਰ ਇਹਨੇ ਕੋਈ ਆਪਣਾ ਬਚਾਅ ਕੀਤਾ ਨਹੀਂ ਹੈਗਾ।
ਹਾਂ ਹਾਂ। ਪਤਾ ਲੱਗਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ, ਕਿੰਨੇ ਲੱਖਾਂ ਦਾ?
ਇਹ 23 ਕੁ ਲੱਖ ਰੁਪਈਆ ਕਹਿੰਦੇ ਆ ਸਰ।
23 ਲੱਖ ਰੁਪਏ।
ਹਾਂਜੀ।
ਇਹ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਵੀ ਇਹ ਜਿਹੜਾ ਟੋਲ ਪਲਾਜ਼ਾ ਲੁਧਿਆਣੇ ਵਾਲੇ ਨੇ ਆਪਣਾ ਜਿਹੜਾ ਸੈਟਰਡੇ ਸੰਡੇ ਦਾ ਕੈਸ਼ ਸੀ, ਉਹ ਬੈਂਕ ਵਿੱਚ ਜਮ੍ਹਾਂ ਕਰਾ ਰਹੇ ਸੀ, ਕਰਵਾਉਣ ਜਾ ਰਹੇ ਸੀ ਤੇ ਇੱਥੇ ਰਿਪੋਰਟਿੰਗ ਹੋਈ ਹੈ ਵੀ 5 ਵਜੇ ਜਿਹੜੇ ਆ ਕੋਈ ਬੰਦੇ ਨੇ ਜਿਹੜੇ ਇੱਕ ਕਾਰ ਤੇ ਆਏ ਨੇ ਤਾਂ ਉਹ ਖੋਹ ਕੇ ਲੈ ਗਏ ਨੇ। ਤੋਂ ਹੁਣੇ ਇਹਨਾਂ ਦਾ ਬਿਆਨ ਲੈ ਕੇ ਪਰਚਾ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਆ।
ਸਰ, ਕੀ ਕਿੰਨਾ ਦੱਸਿਆ ਕੈਸ਼ ਕਿੰਨਾ?
ਇਹ ਇਹਨਾਂ ਨੂੰ ਦੱਸਿਆ ਵੀ 23.5 ਲੱਖ ਰੁਪਈਆ ਸੀ।
23.5 ਲੱਖ। ਕਿੰਨੇ ਬੰਦੇ ਸੀ ਸਰ?
ਇਹ ਸਿਰਫ ਇੱਕ ਡਰਾਈਵਰ ਸੀ ਤੇ ਇੱਕ ਬੰਦਾ ਨਾਲ ਸੀ, ਕੋਈ ਸਿਕਿਉਰਿਟੀ ਮੁਲਾਜ਼ਮ ਇਹਨਾਂ ਦੇ ਨਾਲ ਬਿਲਕੁਲ ਨਹੀਂ ਸੀ ਹੈਗਾ। ਤੋਂ ਸੋ ਅਸੀਂ ਇਨਵੈਸਟੀਗੇਟ ਕਰਨਾ, ਬਹੁਤ ਜਲਦੀ ਜਿਹੜੇ ਦੋਸ਼ੀਆਂ ਨੂੰ ਅਰੈਸਟ ਕਰ ਲਏ।
ਸਰ, ਜਿਹੜੇ ਖੋਹ ਕਰਨੇ ਵਾਲੇ ਉਹਨਾਂ ਕੋਲ ਅਸਲਾ ਵੀ, ਹਥਿਆਰ ਵਗੈਰਾ ਵੀ ਕਹਿੰਦੇ ਦੱਸ।
ਹਾਲੇ ਇਹਨਾਂ ਨੇ ਬਿਆਨ ਆਪਣੇ ਲਿਖਾਏ ਨਹੀਂ ਹੈ, ਜਦੋਂ ਜੋ ਲਿਖਾਣਗੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾਏਗੀ।